ਸਾਰੇ ਭਾਈ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਅੱਜ ਦੇ ਇਹਨਾਂ ਵਚਨਾਂ ਦੇ ਨਾਲ ਸਾਰੇ ਦੁੱਖ ਕਸ਼ਟ ਦੂਰ ਹੋਣਗੇ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਰ ਦਾ ਦਾਸ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਲੈ ਕੇ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਇਆ ਔਰ ਸਾਰਿਆਂ ਨੇ ਅੱਜ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਹੈ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਕਿਰਪਾ ਕਰੇ। ਔਰ ਵਚਨਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਹੁੰਦੀਆਂ ਨੇ ਉਹਨਾਂ ਨੂੰ ਤੁਸੀਂ ਲਾਈਕ ਕਰੋ, ਦੂਜਿਆਂ ਨੂੰ ਸ਼ੇਅਰ ਕਰੋ ਔਰ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਪ੍ਰਾਰਥਨਾ ਵਿਸ਼ੇ, ਪ੍ਰੇਅਰ ਰਿਕੁਐਸਟ ਲਿਖ ਕੇ ਸਾਨੂੰ ਭੇਜ ਸਕਦੇ ਹੋ ਔਰ ਅਸੀਂ ਤੁਹਾਡੇ ਲਈ ਜ਼ਰੂਰ ਪ੍ਰਾਰਥਨਾ ਕਰਾਂਗੇ। ਸੋ ਮੇਰੇ ਭਾਈ ਭੈਣੋ, ਮੈਂ ਪਰਮੇਸ਼ਰ ਦਾ ਤਾਲਬ, ਪਰਮੇਸ਼ਰ ਦਾ ਦਾਸ ਹੋਣ ਦੇ ਨਾਤੇ ਤੁਹਾਡੇ ਅੱਗੇ ਪ੍ਰਭੂ ਦੇ ਵਚਨਾਂ ਨੂੰ ਲੈ ਕੇ ਹਾਜ਼ਰ ਹੋਇਆ। ਇਹਨਾਂ ਵਚਨਾਂ ਦੇ ਨਾਲ ਤੁਹਾਡੇ ਸਾਰੇ ਦੁੱਖ ਕਸ਼ਟ ਜਿਹੜੇ ਨੇ ਤੁਹਾਡੀ ਜ਼ਿੰਦਗੀ ਚੋਂ ਦੂਰ ਹੋਣਗੇ, ਕਿਉਂਕਿ ਪਰਮੇਸ਼ਰ ਦੇ ਵਚਨ ਜਦੋਂ ਇਨਸਾਨ ਦੀ ਜ਼ਿੰਦਗੀ ਚ ਆਉਂਦੇ ਆ ਤੇ ਪਰਮੇਸ਼ਰ ਦਾ ਵਚਨ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਪਣਾ ਕੰਮ ਕਰਦਾ ਆ, ਤੇ ਜਦੋਂ ਪਰਮੇਸ਼ਰ ਦਾ ਕੰਮ ਇਨਸਾਨ ਦੀ ਜ਼ਿੰਦਗੀ 'ਚ ਸ਼ੁਰੂ ਹੁੰਦਾ ਉਦੋਂ ਸਾਰੇ ਦੁੱਖ, ਸਾਰੇ ਕਸ਼ਟ ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਂਦੇ ਆ। ਸੋ ਇਸ ਲਈ ਪਰਮੇਸ਼ਰ ਦਾ ਪਵਿੱਤਰ ਵਚਨ ਇਨਸਾਨ ਦੀ ਜ਼ਿੰਦਗੀ ਚੋਂ ਸਾਰੇ ਹਾਲਾਤਾਂ ਨੂੰ, ਸਾਰੇ ਦੁੱਖਾਂ ਨੂੰ, ਸਾਰੀਆਂ ਮੁਸੀਬਤਾਂ ਨੂੰ, ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰ ਦਿੰਦਾ ਆ। ਮੇਰੇ ਭਾਈਓ ਭੈਣੋ, ਅੱਜ ਇਸ ਸੰਸਾਰ ਵਿੱਚ ਬਹੁਤ ਸਾਰੇ ਦੁੱਖ ਹੈ, ਬਹੁਤ ਸਾਰੇ ਕਸ਼ਟ ਹੈ। ਚਾਰੇ ਪਾਸੇ ਇਨਸਾਨ ਦੁੱਖਾਂ ਦੇ ਵਿੱਚ ਘਿਰਿਆ ਹੋਇਆ, ਹਰ ਪਾਸੇ ਮੌਤ, ਮੌਤ ਦਾ ਸਾਇਆ। ਇਨਸਾਨ ਦੀ ਜ਼ਿੰਦਗੀ ਦੁੱਖਾਂ ਤੇ ਬਿਮਾਰੀਆਂ ਦੇ ਵਿੱਚ ਘਿਰੀ ਹੋਈ ਹੈ। ਤੇ ਜਦੋਂ ਇਨਸਾਨ ਪਰਮੇਸ਼ਰ ਦੇ ਪਵਿੱਤਰ ਵਚਨਾਂ ਤੋਂ ਦੂਰ ਹੁੰਦਾ ਆ, ਜਿਸ ਸਮੇਂ ਮਨੁੱਖ ਪਰਮੇਸ਼ਰ ਦੀ ਬਾਣੀ ਤੋਂ ਦੂਰ ਹੁੰਦਾ, ਮੇਰੇ ਭਾਈ ਭੈਣੋ, ਉਸ ਸਮੇਂ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੁੰਦੇ ਆ, ਇਨਸਾਨ ਦੀ ਜ਼ਿੰਦਗੀ 'ਚ ਬਿਮਾਰੀਆਂ ਹੁੰਦੀਆਂ ਨੇ। ਔਰ ਜਦੋਂ ਇਨਸਾਨ ਪਰਮੇਸ਼ਰ ਦੇ ਨੇੜੇ ਚਲਾ ਜਾਂਦਾ, ਇਨਸਾਨ ਪਰਮੇਸ਼ਰ ਦੇ ਕੋਲ ਚਲਾ ਜਾਂਦਾ, ਉਸ ਸਮੇਂ ਪਰਮੇਸ਼ਰ ਆਪਣੀ ਕਿਰਪਾ ਨੂੰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹਾਲ ਕਰਦਾ ਹੈ। ਉਸ ਸਮੇਂ ਪਰਮੇਸ਼ਰ ਆਪਣੀ ਕਿਰਪਾ ਨੂੰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹਾਲ ਕਰ ਦਿੰਦਾ ਆ। ਸੋ ਮੇਰੇ ਭਾਈ ਭੈਣੋ, ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਵਰ ਦੀ ਨਜ਼ਦੀਕੀ ਵਿੱਚ ਜਾਈਏ। ਜੇ ਪਰਮੇਸ਼ਰ ਤੋਂ ਦੂਰ ਰਵਾਂਗੇ ਤੇ ਦੁੱਖ ਕਸ਼ਟ ਸਾਡੀਆਂ ਜ਼ਿੰਦਗੀਆਂ 'ਚ ਬਣੇ ਰਹਿਣਗੇ। ਜੇ ਅਸੀਂ ਪਰਮੇਸ਼ਰ ਦੀ ਨਜ਼ਦੀਕੀ ਦੇ ਵਿੱਚ ਜਾਵਾਂਗੇ, ਜੇ ਅਸੀਂ ਪਰਮੇਸ਼ਰ ਦੇ ਨੇੜੇ ਜਾਵਾਂਗੇ, ਜੇ ਅਸੀਂ ਪਰਮੇਸ਼ਰ ਦੇ ਕੋਲ ਜਾਵਾਂਗੇ, ਤਾਂ ਫਿਰ ਸਾਰੇ ਦੁੱਖ, ਸਾਰੀਆਂ ਬਿਮਾਰੀਆਂ, ਸਾਰੇ ਕਸ਼ਟ ਪਰਮੇਸ਼ਰ ਸਾਡੀ ਜ਼ਿੰਦਗੀ ਚੋਂ ਦੂਰ ਕਰ ਦੇਵੇਗਾ। ਫਿਰ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਪਰਮੇਸ਼ਰ ਕਰ ਦੇਗਾ। ਜੇ ਅਸੀਂ ਪਰਮੇਸ਼ਰ ਤੋਂ ਦੂਰ ਰਵਾਂਗੇ ਤੇ ਦੁੱਖ ਕਸ਼ਟ ਸਾਡੀ ਜ਼ਿੰਦਗੀ 'ਚ ਰਹਿਣਗੇ। ਜੇ ਅਸੀਂ ਪਰਮੇਸ਼ਰ ਦੇ ਨੇੜੇ ਰਵਾਂਗੇ ਤੇ ਫਿਰ ਦੁੱਖ ਕਸ਼ਟ ਸਾਡੀ ਜ਼ਿੰਦਗੀ ਤੋਂ ਦੂਰ ਰਹਿਣਗੇ। ਤੁਸੀਂ ਕੀ ਚਾਹੁੰਦੇ ਹੋ? ਤੁਹਾਡੀ ਜ਼ਿੰਦਗੀ ਤੋਂ ਪਰਮੇਸ਼ਰ ਦੂਰ ਰਵੇ ਜਾਂ ਤੁਹਾਡੀ ਜ਼ਿੰਦਗੀ ਤੋਂ ਦੁੱਖ ਕਸ਼ਟ ਦੂਰ ਰਹਿਣ? ਇਸ ਲਈ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਦੇ ਨੇੜੇ ਰਹੀਏ, ਅਸੀਂ ਪਰਮੇਸ਼ਰ ਦੀ ਸਾਇਆ ਦੇ ਵਿੱਚ, ਪਰਮੇਸ਼ਰ ਦੇ ਛਾਏ ਦੇ ਹੇਠਾਂ ਰਹੀਏ, ਅਸੀਂ ਪਰਮੇਸ਼ਰ ਦੀ ਕਿਰਪਾ ਦੇ ਹੇਠਾਂ ਰਹੀਏ। ਤੇ ਜੇ ਅਸੀਂ ਪਰਮੇਸ਼ਰ ਦੀ ਕਿਰਪਾ ਦੇ ਹੇਠਾਂ ਰਵਾਂਗੇ, ਜੇ ਪਰਮੇਸ਼ਰ ਦੀ ਦਇਆ ਦੇ ਅਧੀਨ ਰਵਾਂਗੇ, ਜੇ ਅਸੀਂ ਪਰਮੇਸ਼ਰ ਦੇ ਨੇੜੇ ਰਵਾਂਗੇ, ਤੇ ਇਹ ਦੁੱਖ ਕਸ਼ਟ ਸਾਡੀ ਜ਼ਿੰਦਗੀ ਤੋਂ ਦੂਰ ਰਹਿਣਗੇ।
ਇਹ ਜਿਹੜੇ ਦੁੱਖ ਕਸ਼ਟ ਨੇ ਸਾਡੀ ਜ਼ਿੰਦਗੀ ਤੋਂ ਦੂਰ ਰਹਿਣਗੇ। ਤੇ ਜੇ ਅਸੀਂ ਪ੍ਰਭੂ ਤੋਂ ਦੂਰ ਰਵਾਂਗੇ ਤਾਂ ਫਿਰ ਦੁੱਖ ਕਸ਼ਟ ਸਾਡੀ ਜ਼ਿੰਦਗੀ ਦੇ ਨੇੜੇ ਬਣੇ ਰਹਿਣਗੇ, ਫਿਰ ਦੁੱਖ ਕਸ਼ਟ ਸਾਡੀ ਜ਼ਿੰਦਗੀ ਦੇ ਵਿੱਚ ਬਣੇ ਰਹਿਣਗੇ। ਇਸ ਲਈ ਮੇਰੇ ਭਾਈਓ ਭੈਣੋ, ਉਹ ਸਰਵਸ਼ਕਤੀਮਾਨ ਪਰਮੇਸ਼ਰ ਸਾਡੇ ਤੋਂ ਮੰਗ ਕਰਦਾ ਆ, ਉਹ ਸਰਵਸ਼ਕਤੀਮਾਨ ਪਰਮੇਸ਼ਰ ਸਾਡੇ ਤੋਂ ਇਹ ਗੱਲ ਚਾਹੁੰਦਾ ਆ ਕਿ ਅਸੀਂ ਪਰਮੇਸ਼ਰ ਦੀ ਨਜ਼ਦੀਕੀ ਦੇ ਵਿੱਚ ਜਾਈਏ, ਅਸੀਂ ਪਰਮੇਸ਼ਰ ਦੇ ਕੋਲ ਜਾਈਏ। ਜੇ ਅਸੀਂ ਪਰਮੇਸ਼ਰ ਦੇ ਕੋਲ ਜਾਵਾਂਗੇ ਤੇ ਪਰਮੇਸ਼ਰ ਸਾਡੇ ਨੇੜੇ ਆਊਗਾ ਤੇ ਫਿਰ ਸ਼ੈਤਾਨ ਸਾਡੀਆਂ ਜ਼ਿੰਦਗੀਆਂ ਚੋਂ ਭੱਜ ਜਾਊਗਾ। ਅੱਜ ਪਰਮੇਸ਼ਰ ਦੇ ਨੇੜੇ ਜਾਣ ਲਈ ਸਾਨੂੰ ਪ੍ਰਾਰਥਨਾ ਦੀ ਲੋੜ ਹੈ, ਸਾਨੂੰ ਪਵਿੱਤਰਤਾਈ ਦੀ ਲੋੜ ਹੈ ਤੇ ਸਾਨੂੰ ਪਰਮੇਸ਼ਰ ਦੇ ਭੈ ਰੱਖਣ ਦੀ ਲੋੜ ਹੈ ਤੇ ਸਾਨੂੰ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਣ ਦੀ ਲੋੜ ਹੈ। ਜੇ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਾਂਗੇ ਤੇ ਅਸੀਂ ਪਰਮੇਸ਼ਰ ਦੇ ਨੇੜੇ ਜਾਂਦੇ ਜਾਵਾਂਗੇ। ਤੇ ਜੇ ਆਗਿਆਵਾਂ ਦਾ ਪਾਲਣ ਨਾ ਕੀਤਾ, ਜੇ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਨਾ ਮੰਨਿਆ, ਤੇ ਅਸੀਂ ਕਦੀ ਵੀ ਪਰਮੇਸ਼ਰ ਦੇ ਕੋਲ ਜਾ ਨਹੀਂ ਸਕਦੇ, ਕਦੀ ਵੀ ਪਰਮੇਸ਼ਰ ਦੇ ਨੇੜੇ ਅਸੀਂ ਪਹੁੰਚ ਨਹੀਂ ਸਕਦੇ। ਇਸ ਲਈ ਮੇਰੇ ਭਾਈ ਭੈਣੋ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਖੁਦਾ ਦੀ ਨਜ਼ਦੀਕੀ ਵਿੱਚ ਰਹੀਏ, ਪਰਮੇਸ਼ਰ ਦੇ ਨੇੜੇ ਰਹੀਏ। ਬਾਈਬਲ ਸਾਨੂੰ ਸਿਖਾਉਂਦੀ ਹੈ, ਜਿਹੜੇ ਪਰਮੇਸ਼ਰ ਦੇ ਨੇੜੇ ਰਹਿੰਦੇ ਆ ਉਹ ਬਚੇ ਰਹਿੰਦੇ ਆ। ਜਿਵੇਂ ਇਕਾਨਵੇਂ ਨੰਬਰ ਜ਼ਬੂਰ ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ, ਜਦੋਂ ਇਕਾਨਵੇਂ ਨੰਬਰ ਜ਼ਬੂਰ ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਪੜ੍ਹਦੇ, ਉੱਥੇ ਲਿਖਿਆ, ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਆ ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠਾਂ ਰਹੇਗਾ। ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਆ ਉਹ ਸਰਵ ਸ਼ਕਤੀਮਾਨ ਪਰਮੇਸ਼ਰ ਦੇ ਸਾਏ ਦੇ ਹੇਠਾਂ ਰਹੇਗਾ। ਮੇਰੇ ਭਾਈ ਭੈਣੋ, ਜਿਹੜਾ ਬੰਦਾ ਉਹਦੀ ਓਟ ਵਿੱਚ ਵਸਣ ਦਾ ਮਤਲਬ ਹੈ ਉਹਦੇ ਵਿੱਚ ਰਹਿੰਦਾ, ਪਰਮੇਸ਼ਰ ਦੀਆਂ ਗੱਲਾਂ ਵਿੱਚ ਰਹਿੰਦਾ, ਪਰਮੇਸ਼ਰ ਦੇ ਹੁਕਮਾਂ ਵਿੱਚ ਰਹਿੰਦਾ, ਪਰਮੇਸ਼ਰ ਦੀ ਵਾਚਾ ਵਿੱਚ ਰਹਿੰਦਾ, ਉਹਦੀ ਉਹ ਸੁਰੱਖਿਆ ਵਿੱਚ ਵੀ ਰਹੂਗਾ। ਤੇ ਜਿਹੜਾ ਬੰਦਾ ਪਰਮੇਸ਼ਰ ਦੀ ਗੱਲ ਮੰਨਦਾ ਹੀ ਨਹੀਂ, ਹੁਣ ਮੰਨ ਲਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦਸ ਹੁਕਮ ਪੜ੍ਹਦੇ ਹਾਂ, ਹਨਾ? ਜਿਵੇਂ ਕਿ ਲਿਖਿਆ ਗਿਆ ਕੂਚ ਦੀ ਕਿਤਾਬ ਦੇ ਵਿੱਚ, ਮੇਰੇ ਸਨਮੁਖ ਤੇਰੇ ਲਈ ਦੂਜੇ ਕੋਈ ਵੀ ਦਿਉਤੇ ਪਰਮੇਸ਼ਰ ਕਰਕੇ ਨਾ ਹੋਣ। ਔਰ ਲਿਖਿਆ ਤੂੰ ਕੋਈ ਐਸੀ ਮੂਰਤ ਦੀ ਸਥਾਪਨਾ ਨਾ ਕਰ, ਨਾ ਸੂਰਜ ਦੀ, ਨਾ ਚੰਦਰਮਾ ਦੀ, ਨਾ ਤਾਰਿਆਂ ਦੀ, ਨਾ ਆਕਾਸ਼ ਦੇ ਉੱਤੇ ਕੋਈ ਵੀ ਕਿਸੇ ਵਸਤੂ ਦੀ, ਨਾ ਜ਼ਮੀਨ ਉੱਤੇ ਰਹਿਣ ਵਾਲੇ ਜੀਵ ਜੰਤੂਆਂ ਦੀ, ਔਰ ਨਾ ਇਸ ਜ਼ਮੀਨ ਦੇ ਹੇਠਾਂ ਪਤਾਲ ਦੇ ਵਿੱਚ ਰਹਿਣ ਵਾਲੀ ਕਿਸੇ ਵਸਤੂ ਦੀ ਮੂਰਤ ਬਣਾ। ਇੱਕੋ ਪਰਮੇਸ਼ਰ ਦੀ ਉਪਾਸਨਾ ਕਰ। ਤੂੰ ਆਪਣੇ ਪ੍ਰਭੂ ਦਾ ਨਾਮ ਵਿਅਰਥ ਨਾ ਲੈ। ਉਹ ਲਿਖਿਆ ਤੂੰ ਸਬਤ ਦੇ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਲਿਖਿਆ ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ। ਲਿਖਿਆ ਤੂੰ ਖੂਨ ਨਾ ਕਰ, ਤੂੰ ਚੋਰੀ ਨਾ ਕਰ, ਤੂੰ ਜਨਾਹ ਨਾ ਕਰ, ਤੂੰ ਆਪਣੇ ਗੁਆਂਢੀ ਉੱਤੇ ਝੂਠੀ ਗਵਾਹੀ ਨਾ ਦੇ, ਨਾ ਉਹਦੇ ਘਰ ਦੀ ਕਿਸੇ ਚੀਜ਼ ਦੀ ਲਾਲਸਾ ਕਰ। ਇਹ ਪਰਮੇਸ਼ਰ ਦੇ ਹੁਕਮ ਹੈ। ਹੁਣ ਹੁਕਮ ਜੇ ਅਸੀਂ ਮੰਨਾਂਗੇ ਤਾਂ ਅਸੀਂ ਪਰਮੇਸ਼ਰ ਦੇ ਨੇੜੇ ਹਾਂ। ਹੁਕਮ ਮੰਨਦੇ ਹਾਂ ਜੇ ਪਰਮੇਸ਼ਰ ਦੇ, ਤੇ ਅਸੀਂ ਪਰਮੇਸ਼ਰ ਦੇ ਸਾਏ ਦੇ ਹੇਠਾਂ ਉਹਦੀ ਓਟ ਵਿੱਚ ਆ। ਇਹ ਹੁਕਮ ਪੁਰਾਣੇ ਨਿਯਮ ਦੇ ਵਿੱਚ ਸਾਨੂੰ ਦਿੱਤੇ ਗਏ। ਤੇ ਪ੍ਰਭੂ ਯਿਸੂ ਮਸੀਹ ਕੀ ਕਹਿੰਦੇ ਆ? ਤੇ ਵੇਖੋ, ਕਈ ਕਹਿੰਦੇ ਆ ਜੀ ਇਹ ਹੁਕਮ ਖਤਮ ਹੋ ਗਏ। ਖਤਮ ਨਹੀਂ ਹੋਏ। ਪ੍ਰਭੂ ਯਿਸੂ ਮਸੀਹ ਨੇ ਉਹਨਾਂ ਹੁਕਮਾਂ ਨੂੰ ਹੀ ਸਾਡੇ ਲਈ ਹੋਰ ਜ਼ਿਆਦਾ ਸਖਤ ਕਰ ਦਿੱਤਾ। ਕਈ ਕਹਿੰਦੇ ਵੀ ਉਹ ਹੁਕਮ ਟਲ ਗਏ, ਟਲੇ ਨਹੀਂ ਆ। ਯਿਸੂ ਮਸੀਹ ਹੁਣ ਕਹਿੰਦੇ ਆ, ਦੇਖੋ ਪਹਿਲਾਂ ਲਿਖਿਆ ਸੀ ਤੂੰ ਜਨਾਹ ਨਾ ਕਰ, ਜੇ ਕੋਈ ਜਨਾਹ ਕਰਦਾ ਸੀ ਉਹਨੂੰ ਪੱਥਰਾਂ ਨਾਲ ਮਾਰਿਆ ਜਾਂਦਾ ਸੀ। ਤੇ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਜਿਹੜਾ ਕੋਈ ਆਦਮੀ ਕਿਸੇ ਔਰਤ ਨੂੰ ਬੁਰੀ ਨਿਗਾਹ ਦੇ ਨਾਲ ਵੇਖਦਾ ਆ, ਉਹ ਜਨਾਹ ਕਰ ਚੁੱਕਾ। ਇਸੇ ਤਰ੍ਹਾਂ ਜੇ ਕੋਈ ਔਰਤ ਕਿਸੇ ਮਰਦ ਨੂੰ ਬੁਰੀ ਨਿਗਾਹ ਦੇ ਨਾਲ ਵੇਖਦੀ ਹੈ, ਉਹਦੇ ਨਾਲ ਜਨਾਹ ਕਰ ਚੁੱਕੀ। ਪਹਿਲਾਂ ਪਾਪ ਜਨਾਹਕਾਰੀ ਕਰਨ ਦੇ ਨਾਲ ਸਜ਼ਾ ਸੀ, ਹੁਣ ਸੋਚਣ ਦੇ ਨਾਲ, ਵੇਖਣ ਦੇ ਨਾਲ ਤੇ ਮਨ ਵਿੱਚ ਕਿਸੇ ਪ੍ਰਤੀ ਬੁਰੀ ਕਲਪਨਾ ਕਰਨ ਦੇ ਨਾਲ ਵੀ ਅਸੀਂ ਪਾਪੀ ਹਾਂ। ਮੇਰੇ ਭਾਈਓ ਭੈਣੋ, ਹੁਕਮ ਉਹੀ ਹੈ, ਪਰ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਹੁਕਮਾਂ ਨੂੰ ਅੱਜ ਸਾਡੇ ਲਈ ਹੋਰ ਜ਼ਿਆਦਾ ਕਲੀਅਰ ਕਰ ਦਿੱਤਾ ਵੀ ਤੁਹਾਨੂੰ ਮੰਨਣੇ ਪੈਣੇ ਆ, ਤੁਹਾਨੂੰ ਆਪਣੇ ਆਪ ਨੂੰ ਬਚਾਉਣ ਲਈ ਇਸ ਢੰਗ ਨਾਲ ਚੱਲਣਾ ਪੈਣਾ ਹੈ। ਨਵੇਂ ਨੇਮ ਚ ਪੜੋ, ਹੇ ਬਾਲਕੋ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ। ਜਦੋਂ ਅਫਸੀਆਂ ਦੀ ਪੱਤਰੀ ਪੜ੍ਹਦੇ ਆ, ਉੱਥੇ ਲਿਖਿਆ ਗਿਆ ਕਿ ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ ਤਾਂ ਜੋ ਤੇਰੀ ਧਰਤੀ ਤੇ ਉਮਰ ਲੰਬੀ ਹੋਵੇ। ਦਸਾਂ ਹੁਕਮਾਂ ਦਾ ਇੱਕ ਹੁਕਮ ਹੈ। ਨਵੇਂ ਨਿਯਮ ਦੇ ਵਿੱਚ ਲਿਖਿਆ ਗਿਆ ਵੀ ਤੂੰ ਖੂਨ ਨਾ ਕਰ। ਕਿਸੇ ਦਾ ਵਿਸ਼ਵਾਸਘਾਤ ਕਰਨਾ ਸਭ ਤੋਂ ਵੱਡਾ ਖੂਨ ਕਰਨ ਦੇ ਬਰਾਬਰ ਹੀ ਹੈ। ਨਵਾਂ ਨਿਯਮ ਵੀ ਕਹਿੰਦਾ ਤੂੰ ਚੋਰੀ ਨਾ ਕਰ। ਨਵਾਂ ਨਿਯਮ ਵੀ ਕਹਿੰਦਾ ਤੂੰ ਪਰਮੇਸ਼ਰ ਦੀ ਕੋਈ ਮੂਰਤ ਨੂੰ ਨਾ ਰਚ। ਨਵਾਂ ਨਿਯਮ ਵੀ ਕਹਿੰਦਾ ਤੂੰ ਆਪਣੇ ਪਰਮੇਸ਼ਰ ਨੂੰ ਛੱਡ, ਕਿਸੇ ਦਰਖਤ ਦੇ ਅੱਗੇ, ਕਿਸੇ ਜੀਵ ਜੰਤੂ ਦੀ ਮੂਰਤ ਅੱਗੇ, ਕਿਸੇ ਆਕਾਸ਼ ਦੀ ਬਣਾਈ ਹੋਈ ਵਸਤੂ ਦੇ ਅੱਗੇ ਨਾ ਝੁਕ। ਤੂੰ ਆਪਣੇ ਪਰਮੇਸ਼ਰ ਨੂੰ ਸਜਦਾ ਕਰ, ਉਹਦੇ ਅੱਗੇ ਕਿਸੇ ਨੂੰ ਪਰਮੇਸ਼ਰ ਕਰਕੇ ਨਾ ਮੰਨੀ। ਜੇ ਪੁਰਾਣੇ ਨਿਯਮ 'ਚ ਆਗਿਆਵਾਂ ਸੀ, ਉਹੀ ਆਗਿਆਵਾਂ ਨਵੇਂ ਨਿਯਮ 'ਚ ਵੀ ਹੈ। ਪਰ ਮੇਰੇ ਭਾਈ ਭੈਣੋ, ਅੱਜ ਸਮਝਣ ਦੀ ਲੋੜ ਹੈ, ਅੱਜ ਜਾਣਨ ਦੀ ਲੋੜ ਹੈ। ਪ੍ਰਭੂ ਯਿਸੂ ਮਸੀਹ ਨੇ ਸਾਨੂੰ ਉਹਨਾਂ ਆਗਿਆਵਾਂ ਤੋਂ ਹਟਾਇਆ ਨਹੀਂ ਆ, ਬਲਕਿ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਆਗਿਆਵਾਂ ਨੂੰ ਮੰਨਣਾ ਸਾਨੂੰ ਸਿਖਾ ਦਿੱਤਾ ਵੀ ਅਸੀਂ ਕਿੱਦਾਂ ਮੰਨਣਾ ਹੈ, ਕਿੱਦਾਂ ਅਸੀਂ ਉਹਨਾਂ ਆਗਿਆਵਾਂ ਦਾ ਪਾਲਣ ਕਰ ਸਕਦੇ ਹਾਂ, ਕਿੱਦਾਂ ਉਹਨਾਂ ਆਗਿਆਵਾਂ ਦੇ ਉੱਤੇ ਅਸੀਂ ਚੱਲ ਸਕਦੇ ਹਾਂ, ਕਿੱਦਾਂ ਅਸੀਂ ਪਰਮੇਸ਼ਰ ਦੇ ਵਚਨ ਦੇ ਉੱਤੇ ਬਣੇ ਰਹਿ ਸਕਦੇ ਹਾਂ। ਇਸ ਲਈ ਮੈਂ ਇਹ ਗੱਲ ਕਹਾਂਗਾ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਗਿਆਵਾਂ ਮੰਨਣ ਵਾਲੇ ਬਣੀਏ, ਕਿਉਂਕਿ ਅਸੀਂ ਫਿਰ ਹੀ ਉਸ ਦੀ ਓਟ ਵਿੱਚ ਹਾਂ, ਫਿਰ ਹੀ ਅਸੀਂ ਉਹਦੇ ਸਾਏ ਵਿੱਚ ਹਾਂ, ਭਾਵ ਉਹਦੀ ਸੁਰੱਖਿਆ ਦੇ ਵਿੱਚ ਹਾਂ। ਜਦੋਂ ਆਗਿਆਵਾਂ ਮੰਨਾਂਗੇ ਤੇ ਦੁੱਖ ਸਾਡੀ ਜ਼ਿੰਦਗੀ ਤੋਂ ਦੂਰ ਹੋਣਗੇ, ਕਸ਼ਟ ਸਾਡੀ ਜ਼ਿੰਦਗੀ ਤੋਂ ਦੂਰ ਹੋਣਗੇ, ਬਿਮਾਰੀਆਂ ਸਾਡੀ ਜ਼ਿੰਦਗੀ ਤੋਂ ਦੂਰ ਹੋਣਗੀਆਂ। ਪਰ ਹੁਕਮ ਮੰਨਣ ਵਾਲੇ ਬਣੋ। ਜੇ ਤੁਸੀਂ ਮਾਪਿਆਂ ਦਾ ਵੀ ਆਦਰ ਨਹੀਂ ਕਰਦੇ, ਤਦ ਵੀ ਤੁਸੀਂ ਪਰਮੇਸ਼ਰ ਤੋਂ ਦੂਰ ਹੋ। ਜੇ ਤੁਸੀਂ ਮਾਪਿਆਂ ਦਾ ਵੀ ਆਦਰ ਨਹੀਂ ਨਾ ਕਰਦੇ, ਫਿਰ ਵੀ ਤੁਸੀਂ ਖੁਦਾ ਤੋਂ ਦੂਰ ਹੋ। ਜੇ ਤੁਸੀਂ ਆਪਣੇ ਗੁਆਂਢੀ ਦੀ ਕਿਸੇ ਚੀਜ਼ ਤੋਂ ਜਲਣ ਕਰਦੇ ਹੋ, ਫਿਰ ਵੀ ਤੁਸੀਂ ਪਰਮੇਸ਼ਰ ਤੋਂ ਦੂਰ ਹੋ। ਜੇ ਤੁਸੀਂ ਕਿਸੇ ਵੀ ਚੀਜ਼ ਤੋਂ ਜਲਣ ਰੱਖਦੇ ਗੁਆਂਢੀ ਦੀ, ਤੇ ਤੁਸੀਂ ਖੁਦਾ ਤੋਂ ਦੂਰ ਹੋ। ਜੇ ਕਿਸੇ ਵਿਰੁੱਧ ਝੂਠੀ ਗਵਾਹੀ ਦਿੰਦੇ ਹੋ, ਤੁਸੀਂ ਪਰਮੇਸ਼ਰ ਤੋਂ ਦੂਰ ਹੋ। ਜੇ ਚੋਰੀ ਕਰਦੇ ਹੋ, ਜਨਾਹਕਾਰੀ ਕਰਦੇ ਹੋ, ਖੂਨ ਕਰਦੇ ਹੋ, ਤੇ ਖੁਦਾ ਤੋਂ ਦੂਰ ਹੋ। ਖੁਦਾ ਦੇ ਨੇੜੇ ਜਾਣ ਵਾਸਤੇ, ਸਾਨੂੰ ਪਰਮੇਸ਼ਰ ਦੇ ਕੋਲ ਜਾਣ ਵਾਸਤੇ, ਪਰਮੇਸ਼ਰ ਦੀ ਨਜ਼ਦੀਕੀ ਵਿੱਚ ਜਾਣ ਵਾਸਤੇ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਦਾ ਪਾਲਣ ਕਰੀਏ।
ਲਿਖਿਆ, ਆਗਿਆਵਾਂ ਨੂੰ ਮੰਨਣ ਦੇ ਨਾਲ ਬਰਕਤ ਹੈ ਤੇ ਆਗਿਆਵਾਂ ਨੂੰ ਤੋੜਨ ਦੇ ਨਾਲ ਇਨਸਾਨ ਦੀ ਜ਼ਿੰਦਗੀ 'ਚ ਦੁੱਖ ਆਉਂਦੇ ਆ, ਇਨਸਾਨ ਦੀ ਜ਼ਿੰਦਗੀ ਵਿੱਚ ਕਸ਼ਟ ਆਉਂਦੇ ਆ, ਇਨਸਾਨ ਦੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਆਉਂਦੀਆਂ ਆ। ਜਿਹੜਾ ਇਨਸਾਨ ਆਗਿਆਵਾਂ ਨੂੰ ਤੋੜਦਾ ਆ, ਇਨਸਾਨ ਦੁੱਖਾਂ ਦੇ ਵਿੱਚ ਫਸ ਜਾਂਦਾ ਆ। ਇਸ ਲਈ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੇਰਾ ਕੱਲ ਜੋ ਵਿਸ਼ਾ ਤੁਸੀਂ ਸੁਣਿਆ, ਸੱਚੇ ਮਸੀਹੀ ਬਣੋ, ਉਹਦੇ ਵਿੱਚ ਵੀ ਇਹੀ ਸੀ ਵੀ ਐਦਾਂ ਦੇ ਨਾ ਬਣੋ, ਫਾਰਮੈਲਿਟੀ ਕਰਨ ਵਾਲੇ ਨਾ ਬਣੋ, ਅੰਧ ਵਿਸ਼ਵਾਸੀ ਬਣ ਕੇ ਮਸੀਹੀ ਨਾ ਕਹਾਓ, ਪੱਕੇ ਵਿਸ਼ਵਾਸੀ ਬਣੋ, ਨਿਹਚਾਵਾਨ ਬਣੋ, ਯੀਸ਼ੂ ਦੀਆਂ ਆਗਿਆਵਾਂ ਨੂੰ ਮੰਨਣ ਵਾਲੇ ਬਣੋ, ਬੰਦਿਆਂ ਤੇ ਭਰੋਸਾ ਰੱਖਣ ਵਾਲੇ ਨਾ ਬਣੋ, ਯੀਸ਼ੂ ਦੀਆਂ ਗੱਲਾਂ ਤੇ ਵਿਸ਼ਵਾਸ ਕਰਨ ਵਾਲੇ ਬਣੋ। ਇਹੀ ਮੈਂ ਗੱਲ ਕਹਿ ਰਿਹਾ ਸੀ। ਮੇਰੇ ਭਾਈਓ ਭੈਣੋ, ਮੈਂ ਪਰਮੇਸ਼ਰ ਦਾ ਦਾਸ, ਪਰਮੇਸ਼ਰ ਦਾ ਤਾਲਬ ਤੁਹਾਨੂੰ ਇਹ ਗੱਲ ਕਹਿਣਾ ਆ, ਮੈਂ ਤੁਹਾਨੂੰ ਇਹ ਗੱਲ ਦੱਸਦਾ ਆ ਕਿ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਦਾ ਪਾਲਣ ਕਰਨ ਵਾਲੇ ਬਣੀਏ, ਅਸੀਂ ਪਰਮੇਸ਼ਰ ਦੇ ਹੁਕਮਾਂ ਦੀ ਮਾਨਤਾ ਕਰਨ ਵਾਲੇ ਬਣੀਏ, ਉਹਦੇ ਹੁਕਮਾਂ ਨੂੰ ਮੰਨਣ ਵਾਲੇ ਬਣ ਜਾਈਏ। ਜੇ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਮੰਨਣ ਵਾਲੇ ਹੋਵਾਂਗੇ, ਜੇ ਅਸੀਂ ਪਰਮੇਸ਼ਰ ਦੀਆਂ ਆਗਿਆਵਾਂ ਨੂੰ ਆਪਣੀ ਜ਼ਿੰਦਗੀ 'ਚ ਰੱਖਣ ਵਾਲੇ ਹੋਵਾਂਗੇ, ਤੇ ਸਾਡੇ ਲਈ ਖੁਦਾ ਆਪਣੇ ਰਾਹਾਂ ਨੂੰ ਖੋਲ ਦੇਵੇਗਾ। ਸਾਡੇ ਲਈ ਪਰਮੇਸ਼ਰ ਆਪਣੀ ਕਿਰਪਾ ਨੂੰ ਬਹਾਲ ਕਰ ਦੂ। ਮੇਰੇ ਭਾਈ ਭੈਣੋ, ਮੈਂ ਪਰਮੇਸ਼ਰ ਦਾ ਬੰਦਾ, ਮੈਂ ਪਰਮੇਸ਼ਰ ਦਾ ਤਾਲਬ ਇਸ ਜਗ੍ਹਾ ਤੇ ਤੁਹਾਨੂੰ ਅੱਜ ਇਹੀ ਦੱਸਦਾ, ਜੇ ਜ਼ਿੰਦਗੀ 'ਚ ਚਾਹੁੰਦੇ ਦੁੱਖ ਸਾਡੀ ਜ਼ਿੰਦਗੀ 'ਚੋਂ ਦੂਰ ਹੋਣ, ਜੇ ਚਾਹੁੰਦੇ ਆ ਕਸ਼ਟ ਸਾਡੀ ਜ਼ਿੰਦਗੀ 'ਚੋਂ ਦੂਰ ਹੋ ਜਾਣ, ਤੇ ਪਰਮੇਸ਼ਵਰ ਦੇ ਨੇੜੇ ਆ ਜਾਓ। ਜਿਵੇਂ ਰੱਬ ਦਾ ਦਾਸ ਕਹਾਉਤਾਂ ਦੀ ਕਿਤਾਬ ਦੇ ਵਿੱਚ ਲਿਖਦਾ, ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਹੈ, ਧਰਮੀ ਜਾਂਦਾ ਭੱਜ ਕੇ ਜਾਂਦਾ ਤੇ ਬਚਿਆ ਰਹਿੰਦਾ। ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਹੈ, ਧਰਮੀ ਭੱਜ ਕੇ ਜਾਂਦਾ ਤੇ ਉਹਦੇ ਵਿੱਚ ਪਨਾਹ ਲੈਂਦਾ ਤੇ ਬਚਿਆ ਰਹਿੰਦਾ ਆ। ਮਤਲਬ ਜੇ ਖੁਦਾ ਦੇ ਵਿੱਚ ਤੁਸੀਂ ਰਹੋਗੇ, ਜੇ ਤੁਸੀਂ ਪਰਮੇਸ਼ਰ ਵਿੱਚ ਰਹੋਗੇ ਤੇ ਬਚੇ ਰਹੋਗੇ। ਜਿੱਦਾਂ ਆਪਾਂ ਇਹ ਘਰ ਦੇ ਹੇਠਾਂ ਆ, ਛੱਤ ਦੇ ਹੇਠਾਂ ਆ, ਬਾਰਿਸ਼ ਹੋਵੇ ਇਹ ਛੱਤ ਸਾਨੂੰ ਬਚਾਉਂਦੀ ਹੈ, ਧੁੱਪ ਪਵੇ ਛੱਤ ਸਾਨੂੰ ਬਚਾਉਂਦੀ ਹੈ, ਤੂਫਾਨ ਆਉਣ ਛੱਤ ਸਾਨੂੰ ਬਚਾਉਂਦੀ ਹੈ, ਗਰਮੀ ਤੋਂ ਛੱਤ ਬਚਾਉਂਦੀ ਹੈ, ਠੰਡ ਤੋਂ ਵੀ ਇਹੀ ਛੱਤ ਬਚਾਉਂਦੀ ਹੈ। ਜੋ ਮਰਜ਼ੀ ਹੋਵੇ ਇਹ ਛੱਤ ਸਾਡੀ ਮੌਸਮ, ਹਰ ਤਰ੍ਹਾਂ ਦੇ ਮੌਸਮ ਤੋਂ ਸਾਨੂੰ ਬਚਾਉਂਦੀ ਹੈ।
ਇਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਵੀ ਇੱਕ ਸਾਡੇ ਲਈ ਬਚਾਓ ਹੈ। ਦੇਖਿਆ, ਜਿਹੜਾ ਅਤਿ ਮਹਾਨ ਦੀ ਓਟ 'ਚ ਵਸਦਾ ਹੈ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠਾਂ ਟਿਕੇਗਾ। ਜਿਹੜਾ ਉਹਦੀ ਓਟ ਵਿੱਚ ਵਸਦਾ ਆ, ਉਹ ਉਹਦੇ ਸਾਏ ਦੇ ਹੇਠਾਂ ਰਹਿੰਦਾ ਆ। ਜਿਹੜਾ ਖੁਦਾ ਦੀ ਓਟ ਵਿੱਚ ਰਹਿੰਦਾ ਆ ਤੇ ਜਿਹੜਾ ਉਹਦੇ ਵਚਨ 'ਚ ਨਹੀਂ ਰਹਿੰਦਾ। ਵਚਨ 'ਚ ਲਿਖਿਆ ਛੇ ਦਿਨ ਕੰਮ ਕਰ, ਸੱਤਵੇਂ ਦਿਨ ਬੰਦਗੀ ਤੇ ਜਾ। ਜਿਹੜਾ ਜਾਂਦਾ ਨਹੀਂ ਹੈ, ਬੰਦਗੀ ਵਾਲੇ ਦਿਨ ਵੀ ਕੰਮ ਤੇ ਤੁਰਿਆ ਰਹਿੰਦਾ, ਉਹ ਕਿੱਦਾਂ ਉਹਦੇ ਸਾਏ ਦੇ ਵਿੱਚ ਰਹੂਗਾ ਜੀ? ਉਹ ਕਿੱਦਾਂ ਉਹਦੀ ਸੁਰੱਖਿਆ ਦੇ ਵਿੱਚ ਰਹੂਗਾ? ਕਿੱਦਾਂ ਉਹਦੇ ਬਚਾਅ ਵਿੱਚ ਰਹੂਗਾ? ਉਹਦਾ ਬਚਾਅ ਤੇ ਹੋ ਹੀ ਨਹੀਂ ਸਕਦਾ, ਉਹ ਬੰਦਾ ਤੇ ਬਚ ਹੀ ਨਹੀਂ ਸਕਦਾ। ਇਸ ਲਈ ਬਚਾਓ ਜਿਹੜਾ ਆ, ਖੁਦਾ ਦਾ ਬਚਾਅ ਜਿਹੜਾ ਆ, ਸਾਡੇ ਲਈ ਫੇਰ ਹੈ ਜੇ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਖੁਦਾ ਦੇ ਕਲਾਮ ਵਿੱਚ ਰਹਿੰਦੇ ਆ ਤੇ ਉਹਦੀਆਂ ਆਗਿਆਵਾਂ ਨੂੰ ਮੰਨਦੇ ਆ, ਜੇ ਵਚਨ ਦੀ ਪਾਲਣਾ ਕਰਦੇ ਆ, ਜੇ ਵਚਨ ਨੂੰ ਮੰਨਦੇ ਆ। ਮੇਰੇ ਭਾਈ ਭੈਣੋ, ਪਰਮੇਸ਼ਰ ਦੀਆਂ ਆਗਿਆਵਾਂ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਸਦਰਕ, ਮੇਸ਼ਕ, ਅਬਦਨਗੋ ਨੇ ਰਾਜੇ ਦੀ ਬਣਾਈ ਅੱਗੇ ਮੂਰਤੀ ਬਣਾਈ ਹੋਈ ਮੂਰਤੀ ਦੇ ਅੱਗੇ ਸਿਰ ਨਹੀਂ ਝੁਕਾਇਆ। ਰਾਜੇ ਦੇ ਦੁਆਰਾ ਜਿਹੜੀ ਮੂਰਤ ਬਣਾਈ ਗਈ, ਉਹਦੇ ਅੱਗੇ ਸਿਰ ਨਹੀਂ ਝੁਕਾਇਆ, ਪਰ ਖੁਦਾ ਦੇ ਕਲਾਮ ਦੇ ਉੱਤੇ ਪਹਿਰਾ ਦਿੱਤਾ ਤੇ ਪਰਮੇਸ਼ਰ ਨੇ ਵੀ ਅੱਗ ਦਾ ਸੇਕ ਉਹਨਾਂ ਦੇ ਨੇੜੇ ਨਹੀਂ ਲੱਗਣ ਦਿੱਤਾ। ਅੱਗ ਦੇ ਸੇਕ ਨੇ ਇੱਕ ਵਾਲ ਵੀ ਝੁਲਸਣ ਨਹੀਂ ਦਿੱਤਾ। ਜੇ ਦਾਨੀਅਲ ਪਰਮੇਸ਼ਰ ਦੇ ਵਚਨ ਤੇ ਖੜਾ ਰਿਹਾ ਨਾ, ਤੇ ਪਰਮੇਸ਼ਰ ਨੇ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰ ਦਿੱਤਾ। ਮੇਰੇ ਭਾਈ ਭੈਣੋ, ਜੇ ਖੁਦਾ ਦੇ ਤਾਲਬ, ਖੁਦਾ ਦੇ ਬੰਦੇ ਖੁਦਾ ਦੇ ਵਚਨ ਤੇ ਖੜੇ ਰਹੇ, ਤੇ ਖੁਦਾ ਵੀ ਆਪਣੇ ਲੋਕਾਂ ਦੇ ਨਾਲ ਖੜਾ ਰਿਹਾ, ਪਰਮੇਸ਼ਰ ਵੀ ਆਪਣੇ ਬੰਦਿਆਂ ਨਾਲ ਖੜਾ ਰਿਹਾ। ਜੇ ਤੁਸੀਂ ਖੜ ਜਾਓ ਪਰਮੇਸ਼ਰ ਦੇ ਵਚਨ ਤੇ, ਪ੍ਰਭੂ ਤੁਹਾਡੇ ਨਾਲ ਖੜਾ ਆ। ਤੇ ਜੇ ਤੁਸੀਂ ਪ੍ਰਭੂ ਤੋਂ ਦੂਰ ਭੱਜੋ, ਤੇ ਦੁੱਖ ਬਿਮਾਰੀਆਂ ਫਿਰ ਤੁਹਾਡੇ ਨੇੜੇ ਰਹਿਣੀਆਂ, ਫਿਰ ਤੁਹਾਡੇ ਨਾਲ ਚੱਲਣੀਆਂ ਆ। ਕੀ ਚਾਹੁੰਦੇ ਹੋ ਕਿ ਬਿਮਾਰੀਆਂ ਤੁਹਾਡੇ ਨਾਲ ਚੱਲਣ? ਇਹ ਚੀਜ਼ਾਂ ਤੁਹਾਡੇ ਨਾਲ ਚੱਲਣ? ਨਹੀਂ। ਜੇ ਜ਼ਿੰਦਗੀ ਦੇ ਵਿੱਚ ਆਸ਼ੀਸ਼ ਨੂੰ ਪਾਉਣਾ ਆ, ਜੇ ਜ਼ਿੰਦਗੀ ਵਿੱਚ ਬਰਕਤ ਨੂੰ ਪਾਉਣਾ ਆ, ਜੇ ਜ਼ਿੰਦਗੀ ਵਿੱਚ ਪ੍ਰਭੂ ਦੀਆਂ ਆਸ਼ੀਸ਼ਾਂ ਨੂੰ ਲੈਣਾ ਆ, ਤੇ ਪ੍ਰਭੂ ਦੇ ਵਚਨ ਵਿੱਚ ਆ ਜਾਓ, ਪ੍ਰਭੂ ਦੇ ਨੇੜੇ ਆ ਜਾਓ, ਤੇ ਪ੍ਰਭੂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੂੰ ਪਰਮੇਸ਼ਰ ਦੂਰ ਕਰ ਦੇਵੇਗਾ। ਸੋ ਪਰਮੇਸ਼ਰ ਤੁਹਾਡੇ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।